ਕਿਸਮਤ ਜਿਸ ਚੀਜ਼ ਦਾ ਬੰਦੇ ਨੂੰ ਪਤਾ ਨਹੀਂ ਹੁੰਦਾ ਨਾ ਉਸ ਤੇ ਵੀ ਕਿੰਨ ਤੋਂ ਪ੍ਰੰਤੂ ਕਰਨ ਲੱਗ ਪੈਂਦਾ ਕਿਸੇ ਦੇ ਪਰਸ਼ੰਤ ਤੇ ਮੈਂ ਕਈ ਕੋਟ ਬੋਤ ਪ੍ਰੇਤ ਸੂਕਰ ਮਿਰਗਾ ਚ 15 ਦਿਨ ਬੋਲਦਾ ਰਿਹਾ ਵਿਰੇਸ਼ ਦੀ ਗੱਲ ਹੈ ਉਹ ਸਾਰਾ ਰਿਕਾਰਡ ਹੋਇਆ ਟੀਵੀ ਤੇ ਦਿਖਾਉਂਦੇ ਰਹੇ ਪੰਜ ਸੱਤ ਡਾਕਟਰ ਮੈਨੂੰ ਮਿਲੇ ਕਹਿੰਦੇ ਗਏ ਨਹੀਂ ਇਹ ਦੇ ਨਾਲ ਤੇ ਬੜਾ ਵਹਿਮ ਪੈ ਲੇਗਾ ਤੇ ਮੈਂ ਕਿ ਫਿਰ ਪਹਿਲੇ ਗੁਰੂ ਅਰਜਨ ਦੇਵ ਜੀ ਤੇ ਇਲਜ਼ਾਮ ਲਾ ਲੋ ਆਖਦੇ ਤੇ ਉਹ ਪੈਨ ਮੈਂ ਤੇ ਉਹਦਾ ਖੁਲਾਸਾ ਜ਼ਮੀਨ ਦੇ ਉੱਤੇ ਕੋਈ 6.5 ਅਰਬ ਦੇ ਕਰੀਬ ਮਨੁੱਖ ਨੇ ਨਾ ਇਸ ਵਕਤ ਤੋ ਗੁਸਤਾਖੀ ਮਾਵ 6.5 ਅਰਬ ਬਹੁਤ ਪ੍ਰੇਤ ਵੀ ਮਨ ਜ਼ਮੀਨ ਦੇ ਉੱਤੇ ਇਸ ਵਕਤ 6.5 ਅਰਬ ਦੇ ਕਰੀਬ ਮਨੁੱਖ ਹੋ ਗਏ ਇਤਨੇ ਦੇਵਤੇ ਵੀ ਮਨ ਦੇਵਤਿਆਂ ਦਾ ਵਾਸਾ ਸਤਸੰਗ ਦੇ ਚਾਹੁੰਦਾ ਹੈ ਮੰਦਰਾਂ ਚ ਆਉਂਦਾ ਹੈ ਮਸਜਿਦਾਂ ਚ ਆਉਂਦਾ ਹੈ ਦਰਗਾਹਾਂ ਤੇ ਆਉਂਦਾ ਹੈ ਗੁਰਦੁਆਰਿਆਂ ਚ ਆਉਂਦਾ ਹੈ ਬੂਤਾਂ ਪ੍ਰੇਤਾਂ ਦਾ ਵਾਸਾ ਵੈਸ਼ਿਆਲਿਆਂ ਚ ਆਉਂਦਾ ਹੈ ਸ਼ਰਾਬਖਾਨਿਆਂ ਚ ਆਉਂਦਾ ਹੈ ਜੋਗੇ ਖਾਨਿਆਂ ਚੋਂਦਾ ਜਿੰਨੇ ਜੁਵਾਰੀ ਬੈਠੇ ਹੁੰਦੇ ਨੇ ਉਤਨੇ ਬਹੁਤ ਵੀ ਬੈਠੇ ਹੋਣਗੇ ਕਿਸੇ ਮੰਦਰ ਦੇ ਜਿੰਨੇ ਸਤਸੰਗੀ ਬੈਠੇ ਹੁੰਦੇ ਨੇ ਉਨੋਤਨੇ ਦੇਵਤੇ ਵੀ ਬੈਠੇ ਹੋਣਗੇ ਔਰ ਮੈਂ ਉਹ ਪੁਰਸ਼ ਵੀ ਦੇਖੇ ਨੇ ਜਿਨ੍ਹਾਂ ਕੋਲ ਦੇਵ ਦ੍ਰਿਸ਼ਟੀ ਹੈ ਦੇਵ ਦ੍ਰਿਸ਼ਟੀ ਇਹ ਦੇਵਤੇ ਨੂੰ ਦੇਖ ਲੈਂਦੇ ਅੱਧ ਕੀ ਮੇਰੇ ਕੋਲ ਨਹੀਂ ਆਏ ਐ ਹੁਣ ਸੂਰਤ ਪਹੁੰਚ ਰਹੇ ਨੇ ਗੈਨੇ ਬਨਨ ਕਨੇਡਾ ਰਹੇ ਨੇ ਚੰਗੀ ਬਜਨੇ ਕਾਤ ਸਿਆਟਲ ਦੀ ਗੱਲ ਹੈ ਸਿਆਟਲ ਅਮਰੀਕਾ ਦਾ ਇੱਕ ਸ਼ਹਿਰ ਹੈ ਆ ਜਿੱਥੇ ਜਹਾਜ਼ ਬਣਦੇ ਨੇ ਉੱਥੇ ਹੀ ਬਣਦੇ ਨੇ ਮਸ਼ਹੂਰ ਹੈ ਉੱਥੇ ਇੱਕ ਗੁਰਦੁਆਰਾ ਹੈ ਪੰਜ ਸੱਤ ਪਰਸਤੀਆਂ ਨੇ ਬਣਾਇਆ ਲੜਾਈ ਝਗੜਿਆਂ ਤੋਂ ਤੰਗ ਆ ਕੇ ਥਾਂ ਥਾਂ ਤੇ ਉਹ ਬਣੰਦੇ ਸਨ ਕਬਜ਼ਾ ਦੂਜੇ ਕਰ ਲੈਂਦੇ ਸਨ ਉੱਚ ਤੋਂ ਫਿਰ ਉਹਨਾਂ ਨੇ ਟਰਸ ਬਣਾ ਕੇ ਆਪਣੇ ਕੋਲੋਂ ਹਰਜ ਕਰਕੇ ਗੁਰਦੁਆਰਾ ਬਣਾਇਆ ਜਿਸ ਦਿਨ ਬਣਿਆ ਮੈਨੂੰ ਫੋਨ ਕੀਤਾ ਗਿਆ ਨੇ ਜੀ ਤਿਤਾਨੂੰ ਇੱਕ ਹਫ਼ਤਾ ਦੇ ਦੋ ਕਿਸੇ ਤਰੀਕੇ ਨਾਲ ਗਏ ਉਹ ਉਹਨਾਂ ਨੇ ਜਿਹੜਾ ਗੁਰਦੁਆਰਾ ਬਣਾਇਆ ਹੈ ਬਿਲਕੁਲ ਪਹਾੜ ਦੇ ਉੱਤੇ ਹੈ ਅਲੱਗ ਜੰਮੜੀਕ ਜਗਾ ਹੈ ਕਥਾ ਦੇ ਦੌਰਾਨ ਇੱਕ ਦਿਨ ਇੱਕ ਸਿੰਘ ਉੱਠ ਕੇ ਆਇਆ ਗੈਨੀ ਬਲਵਿੰਦਰ ਸਿੰਘ ਦੇ ਕੋਲ ਸੰਗਤ ਜਿਵੇਂ ਬੈਠੇ ਸੀ ਉਹਨਾਂ ਨੂੰ ਕਹਿੰਦਾ ਹੈ ਵੀ ਇਹ ਸਟੇਜ ਦੇ ਉੱਤੇ ਹੈ ਇਹ ਤੋਂ ਬੰਦੇ ਲੰਬੀਆਂ ਲੰਬੀਆਂ ਦਾੜੀਆਂ ਵਾਲੇ ਕੌਣ ਬਿਠੇ ਨੇ ਬੜੇ ਰੂਹਾਨੀ ਲੱਗਦੇ ਨੇ ਬੜਾ ਪ੍ਰਤਾਪ ਲੱਗਦਾ ਹੈ ਤੇ ਗਾਇਨੀ ਬਲਵਿੰਦਰ ਸਿੰਘ ਕਹਿਣ ਲੱਗੇ ਸਟੇਜ ਤੇ ਤੇ ਇਕੱਲੇ ਬਸੇਂਦੀ ਬਿਠੇ ਨੇ ਕਹਿੰਦੇ ਨਹੀਂ ਦੋ ਹੋਰ ਪਿਛੇ ਬਿਠੇ ਗਾਇਨੀ ਬਲਵਿੰਦਰ ਸਿੰਘ ਕਹਿਣ ਲੱਗੇ ਬੀ ਤੁਮ ਆਪਣੀ ਅੱਖਾਂ ਦਾ ਇਲਾਜ ਕਰਾ ਸਟੇਜ ਤੇ ਕੋਈ ਵੀ ਨਹੀਂ خیر ਬਾਅਦ ਵਿੱਚ ਮੈਂ ਗਾਇਨੀ ਬਲਵਿੰਦਰ ਸਿੰਘ ਨੂੰ ਪੁੱਛਿਆ ਮੇਰੇ ਸੰਗਤੇ ਚ ਉਚੇਚਾ ਉੱਠ ਕੇ ਆਇਆ ਖਲਬਲੇ ਵੀ ਮਚੇ ਤੁਹਾਡੇ ਕੋਲੋਂ ਔਖਾ ਹੋ ਕੇ ਵੀ ਗਿਆ ਕਹਿੰਦਾ ਔਖਾ ਹੋ ਕੇ ਤੈਨੂੰ ਜਾਣਾਈ ਸੀ ਮੈਂ ਉਹਨੂੰ ਚਾਰ ਸੁਣਾ ਦਿਤੀਆਂ ਆਪਣੀ ਅੱਖਾਂ ਦਾ ਇਲਾਜ ਕਰਾ ਮੈਂ ਕਿ ਨਹੀਂ ਮੈਨੂੰ ਕੋਈ ਉਹਦੀ ਦ੍ਰਿਸ਼ਟੀ ਵਿੱਚ ਬਾਰੀਕੀ ਦਿਖਾਈ ਦਿੱਤੀ ਕਹਿੰਦਾ ਫਿਰ ਸੁਣਨਾ ਚਾਹੁੰਦਾ ਉਹ ਕਹਿੰਦੇ ਸਟੇਜ ਦੇ ਉੱਤੇ ਦੋ ਬੰਦੇ ਬੈਠੇ ਹੁਣ ਮੇਰਾ ਮੂੰਹ ਤੇ ਸੰਗਤ ਦੀ ਤਰਫ ਦੂਜੇ ਦਿਨ ਵੀ ਗਿਆ ਤੀਜੇ ਦਿਨ ਗਿਆਨੀ ਬਲਵਿੰਦਰ ਸਿੰਘ ਤੰਗ ਆ ਕੇ ਕਹਿੰਦੇ ਨੇ ਮੈਂ ਹਣ ਉੱਥੇ ਹੀ ਬੈਠਣਾ ਜਿੱਥੇ ਤੂੰ ਕਹਿੰਦਾ ਨਾ ਤੂੰ ਬੈਠਦੇ ਨੇ ਮੈਂ ਉੱਥੇ ਹੀ ਬੈਠਣਾ ਸਟੇਜ ਜਿਸ ਤਰ੍ਹਾਂ ਦੀ ਬਣੀ ਹੈ ਉਹ ਵਿਚਕਾਰ ਧੰਨ ਗੁਰੂਵੰਨ ਸਾਹਿਬ ਦਾ ਪ੍ਰਕਾਸ਼ ਆਉਂਦਾ ਇੱਕ ਪਾਸੇ ਰਾਗੀ ਪ੍ਰਚਾਰਕ ਬੈਠ ਕੇ ਕਥਾ ਕੀਰਤਨ ਕਰਦੇ ਨੇ ਦੂਜੇ ਪਾਸੇ ਜਿਹੜੀ ਅੱਧੀ ਸਟੇਜ ਬਣੀ ਹੋਈ ਹੈ ਉੱਥੇ ਘੁੱਟ ਕੇ ਬੈਨੇ ਪੋਤੀਆਂ ਪਈਆਂ ਹੋਣੀਆਂ ਖੜਾ ਪ੍ਰਸ਼ਾਦ ਦੀ ਦੇਖ ਰਖਦੇ ਐਨ ਉਸੇ ਜਗ੍ਹਾ ਦੇ ਉੱਤੇ ਗਿਆਨੀ ਬਲਵਿੰਦਰ ਸਿੰਘ ਬੈਠ ਗਏ ਕਥਾ ਕਰਦੇ ਮੈਨੂੰ ਅਜੇ 15 ਮਿੰਟ ਹੀ ਹੋਏ ਬੜੀ ਬੁਰੀ ਤਰ੍ਹਾਂ ਗਿਰ ਗਏ ਗੈਨੇ ਬਲਵਿੰਦਰ ਸਿੰਘ ਚੀਕ ਵੀ ਨਿਕਲ ਗਈ ਜ਼ਾਰੋ ਜ਼ਾਰ ਰੋਣ ਲੱਗ ਪਏ ਖੰਡਕ ਗੈਨੀ ਜੀ ਬੈਠੇ ਨੇ ਮੈਂ ਉਹਨਾਂ ਦੀ ਥਾਂ ਤੇ ਬੈਠ ਗਿਆ ਸੀ ਉਹਨਾਂ ਨਾਲ ਇੱਕ ਪਾਸੇ ਕੀਤੇ ਮੈਂ ਸਾਨੂੰ ਬੈਠਣ ਦੇ ਸਾਡੀ ਜਗ੍ਹਾ ਅਸੀਂ ਰੋ ਜਾਂਦੇ ਮੈਂ ਕਿਹ ਦਿਖਾਈ ਦਿੱਤੇ ਨੇ ਕਹਿੰਦਾ ਹੋਰ ਤੇ ਨਹੀਂ ਕੁਛ ਆ ਕੇ ਬੰਨੇ ਮੈਂ ਕਿ ਦੇਵਤੇ ਮੁਕਤ ਨਹੀਂ ਹੋਏ ਦੇਵਤੇ ਦੋ ਤਰ੍ਹਾਂ ਦੇ ਹੁੰਦੇ ਨੇ ਮੁਕਤ ਆਮੁਕਤ ਜਿਹੜੇ ਮੁਕਤ ਹੋਣ ਵਾਲੇ ਸਨ ਪਰ ਸਰੀਰ ਦਾ ਅੰਤ ਹੋ ਗਿਆ ਇਹੋ ਨੇ ਇਹ ਹਿੰਦੂਆਂ ਚ ਵੀ ਹੁੰਦੇ ਨੇ ਮੁਸਲਮਾਨਾਂ ਚ ਵੀ ਆਉਂਦੇ ਨੇ ਸਿੱਖਾਂ ਚ ਵੀ ਹੁੰਦੇ ਨੇ ਮੈਂ ਬੋਤਾ ਖੁਲਾਸਾ ਇਸ ਵਾਸੇ ਨਹੀਂ ਕਰਦਾ ਕਈ ਵਹਿਮੀ ਬੜੇ ਹੁੰਦੇ ਨੇ ਸਮਝ ਕੱਖ ਨਹੀਂ ਆਉਂਦੀ ਕਿ ਹਿੰਦੂ ਬਣਨ ਤੋਂ ਬੋਧ ਕਰਦੇ ਐ ਥੋੜੇ ਦਿਨ ਇਹਨਾਂ ਸਾਰੇ ਜਿੰਨੇ ਬੈਠਣ ਨਾ ਮੇਰੇ ਨਾਲ ਇਹ ਸਾਰੇ ਇੱਕ ਕੌਤਕ ਦੇਖਿਆ ਹੈ ਇੱਕ ਬੀਬੀ ਸਿੱਖ ਘਰਾਣੇ ਦੀ ਹੈ ਕੁਰਬਾਨ ਹੋ ਪਈ ਨੀ অমৃত ਧਾਰੀ ਉਹਨੋਂ ਵੀ ਇਸ ਤਰ੍ਹਾਂ ਦੀ ਕੋਈ ਰੋਹ ਪ੍ਰੇਰ ਦੇਈ ਹੈ ਬਈ ਮੈਨੂੰ ਦਰਬਾਰ ਸਾਹਿਬ ਲੈ ਚਲ ਮੱਥਾ ਟੇਕਣਾ ਤੇਰੇ ਨਾਲ ਜਾਣਾ ਹੈ ਦਰਬਾਰ ਸਾਹਿਬ ਮੇ ਮੱਥਾ ਟੇਕਣਾ ਪਰ ਉਹ ਮੁਸਲਮਾਨ ਮੈਨੂੰ ਹੈਰਾਨਗੀ ਉਸ ਵਕਤ ਹੋਈ ਜਦੋਂ ਬੀਬੀ ਮੈਨੂੰ ਕੁਰਾਨ ਸ਼ਰੀਫ ਸੁਣਾਉਣ ਲੱਗ ਭਈ ਬੜੇ ਲਿਖੇ ਕੱਕ ਨਹੀਂ ਆ ਅਰਬੀ ਪੰਜਾਬੀ ਵੀ ਡੰਗਦੀ ਨਹੀਂ ਲਿਖ ਪੜ ਸਕਦੀ ਨਾਲ ਦੇ ਜਿਹੜੇ ਸਾਥੀ ਨੇ ਕੁਝ ਅੱਦੇ ਤੇ ਡਰ ਗਏ ਮੈਂ ਕਿਹਾ ਕਰੋ ਡਰੋ ਨਾ ਇਹ ਮੁਸਲਮਾਨ ਰੂਹ ਦੇਵਤਾ ਹੈ ਫਰਿਸ਼ਤ ਹੈ ਦਰਬਾਰ ਸਾਹਿਬ ਦੇ ਵਿੱਚ ਬਹੁਤ ਪ੍ਰੇਤ ਨਹੀਂ ਜਾ ਸਕਦੇ ਫਰਿਸ਼ਤੇ ਜਾ ਸਕਦੇ ਦੇਵਤੇ ਜਾ ਸਕਦੇ ਮੈਂ ਉਹਨੂੰ ਕਿਹਾ ਤੂੰ ਜ਼ੁਹਰ ਦੀ ਨਮਾਜ਼ ਸਾਰੀ ਮੈਨੂੰ ਪੜ ਕੇ ਸੁਣਾ ਪਤਾ ਮੈਨੂੰ ਕੀ ਆ ਮੇਰਾ ਫਜਰ ਦੀ ਨਮਾਜ਼ ਦੇ ਵਿੱਚ ਸ਼ੌਕ ਹੈ ਜ਼ੁਹਰ ਦੀ ਨਮਾਜ਼ ਵਿੱਚ ਨਹੀਂ ਅੰਮ੍ਰਿਤ ਵੇਲੇ ਦੀ ਨਮਾਜ਼ ਨੂੰ ਫਜਰ ਦੀ ਨਮਾਜ਼ ਕਹਿੰਦੇ ਕਹਿੰਦੇ ਮੈਂ ਫਜਰ ਦੀ ਨਮਾਜ਼ ਪੜ੍ਹਦਾ ਸਾਰਾ ਦਿਨ ਇਹ ਹੀ ਪੜ੍ਹਦਾ ਰਹਿਣਾ ਮੈਂ ਜ਼ੁਹਰ ਦੀ ਸ਼ਾਦੀ ਨਹੀਂ ਪੜ੍ਹਦਾ ਅਸੀਂ ਜ਼ਿੰਦਗੀ ਵਿੱਚ ਬਸ ਅੰਮ੍ਰਿਤ ਵੇਲੇ ਨੂੰ ਹੀ ਮੰਨਦੇ ਆ ਅੰਮ੍ਰਿਤ ਵੇਲੇ ਨੂੰ ਫਜਰ ਕਹਿੰਦੇ ਆ ਆਪਾਂ ਫਜਰ ਨੂੰ ਨਹੀਂ ਮੈਂ ਕਿ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਕਿਉਂ ਆਉਂਦੇ ਕਹਿੰਦੇ ਇੱਕੋ ਹੀ ਤੇ ਦਰ ਹੈ ਜਿੱਥੇ ਮੈਨੂੰ ਚੈਨ ਮਿਲਦਾ ਹੈ ਆਨੰਦ ਫਿਰ ਮੈਂ ਕਿਹਾ ਜਦ ਤੂੰ ਬਾਣੀ ਦਾ ਆਨੰਦ ਮਾਣਨ ਵਾਲਾ ਹੈ ਫਿਰ ਬੜਕ ਕਿਉਂ ਰਿਹਾ ਕਹਿੰਦਾ ਕੀ ਕਰਾਂ ਮੁਸਲਮਾਨਾਂ 'ਚ ਕੋਈ ਮਾਂ ਹੀ ਇਸ ਤਰ੍ਹਾਂ ਦੀ ਨਹੀਂ ਮਿਲਦੀ ਮੇਰਾ ਜਨਾਬ ਉਹ ਬਾਰ ਬਾਰ ਉਸਨੇ ਮੈਨੂੰ ਫਜ਼ਰ ਦੀ ਨਮਾਜ਼ ਸੁਣਾਇਆ ਔਰ ਆਖਿਆ ਮੈਂ ਨਹੀਂ ਜੀ چونਕੇ ਤੁਸੀਂ ਇਸ ਦੀ ਸਟੱਡੀ ਕੀਤੀ ਹੈ ਤਾਂ ਮੈਂ ਤੁਹਾਡੇ ਕੋਲ ਆਇਆ ਮੇਰਾ ਜੀ ਕਰਦਾ ਹੈ ਮੈਂ ਕਿਹਾ ਹੋਰ ਵੀ ਆਂਦਨ ਬੜਾ ਦਰਬਾਰ ਸਾਹਿਬ ਦੇ ਤੇ ਹਜ਼ਾਰਾਂ ਹੁੰਦੇ ਜਿਵੇਂ ਇੱਥੇ ਅਨੰਦ ਇੱਥੇ ਰਸ ਤੋਂ ਓਖੇ ਨਾ ਹੋਣਾ ਜੇ 6.5 ਅਰਬ ਦੇ ਕਰੀਬ ਜ਼ਮੀਨ ਤੇ ਮਨੁੱਖ ਨੇ ਅਰਵਾ ਖਰਮਾ ਦੇਵਤੇ ਨੇ ਫਰਿਸ਼ਤੇ ਹਨ ਪਰ ਸਿਰਫ ਇਤਨਾ ਨਹੀਂ ਅਰਵਾ ਖਰਮਾ ਬਹੁਤ ਵੀ ਹੈਗੇ ਕਈ ਘੋਟ ਬੂਤ ਬ੍ਰੇਧ ਸੂ ਕਰ ਮੇਰਗਾ